ਅਸਲਾਮ ਵਾਲੇਕਮ ਵੀਰੋ, ਇੱਕ ਬਹੁਤ ਹੀ ਮੰਦਭਾਗੀ ਖਬਰ ਅੱਜ ਤੁਹਾਨੂੰ ਅਸੀਂ ਦੱਸਾਂਗੇ, ਪਰ ਦੱਸਣਾ ਵੀ ਬਹੁਤ ਜ਼ਰੂਰੀ ਹੈ। ਸੀਐਮ Bagwantman ਸਾਹਿਬ ਜਿਹੜੇ ਹੈ, ਉਹ ਬਦਮਾਸ਼ੀ ਤੇ ਉਤਰ ਆਏ ਹੈ। ਉਹ ਉਹਨਾਂ ਦੇ ਖਿਲਾਫ ਜਿਹੜਾ ਕੋਈ ਹੱਕ ਸੱਚ ਦੀ ਗੱਲ ਕਰੇਗਾ, ਉਹਨਾਂ ਦੀਆਂ ਖਾਮੀਆਂ, ਉਹਨਾਂ ਦੀਆਂ ਗਲਤੀਆਂ ਦੇ ਬਾਰੇ ਦੱਸੇਗਾ, ਉਹਦੇ ਨਾਲ ਬਦਮਾਸ਼ੀ ਕੀਤੀ ਜਾਏਗੀ, ਉਹਨੂੰ ਫੜ ਕੇ Amritpal Singh ਦੀ ਤਰ੍ਹਾਂ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਏਗਾ। ਹੁਣ Bagwantman ਸਾਹਿਬ ਨੇ ਕਿਹਨੂੰ ਮਾਰਿਆ, ਕੁੱਟਿਆ ਤੇ ਜੇਲ੍ਹ 'ਚ ਬੰਦ ਕੀਤਾ ਹੋਇਆ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਪੰਜਾਬ ਦੇ ਵਿੱਚ ਜਿਹੜਾ ਕਿ ਨਵਜੋਤ ਸਿੰਘ ਸਿੱਧੂ ਦਾ ਕਰੀਬੀ ਗ੍ਰਿਫਤਾਰ ਕੀਤਾ ਗਿਆ, ਤਾਂ ਉਹਦੇ ਪਿੱਛੇ ਸਾਡੇ ਪੰਜਾਬ ਦੇ ਵਿੱਚੋਂ ਲੱਖਾ ਸਿੰਘ ਸਿਧਾਣਾ ਤੇ ਸੁਖਪਾਲ ਸਿੰਘ ਖਹਿਰਾ, ਇਹਨਾਂ ਨੇ ਆਵਾਜ਼ ਆਪਣੀ ਬੁਲੰਦ ਕੀਤੀ ਹੈ। ਗੱਲ ਹੈ ਕਿ ਦਰਅਸਲ ਜਿਹੜੀ ਸਿੱਖਾਂ ਨੌਜਵਾਨਾਂ ਦੀ ਦੁਸ਼ਮਣ ਪਾਰਟੀ ਆਮ ਆਦਮੀ ਪਾਰਟੀ, ਦੇਖੋ ਇਹਨਾਂ ਨੇ ਇੱਕ ਮਸ਼ਹੂਰ ਆਵਾਜ਼ ਜਿਹੜਾ ਕਿ ਗੁਰਚਰਨ ਸਿੰਘ ਟੌਹੜਾ ਵੇਲੇ ਉਹਨਾਂ ਦੇ ਨਾਲ ਰਹੇ ਨੇ ਬੰਦੇ, ਜਿਹਦਾ ਨਾਮ ਆ ਮਾਲਵਿੰਦਰ ਸਿੰਘ ਮਾਲੀ, ਪੰਜਾਬ ਪੁਲਿਸ ਤੋਂ ਅਰੈਸਟ ਕਰਵਾਇਆ ਗਿਆ, ਉਹਦੇ ਚੱਡੇ ਤੱਕ ਪਾੜੇ ਗਏ ਨੇ, ਇਹ ਗੱਲ ਸਾਹਮਣੇ ਆ ਰਹੀ ਹੈ। ਤਾਂ ਤੁਸੀਂ ਦੇਖੋ, ਜਿਹੜਾ ਬੰਦਾ ਸੋਸ਼ਲ ਮੀਡੀਆ ਦੇ ਉੱਤੇ ਬੋਲਦਾ ਸੀ, ਹੱਕ ਦੀ ਗੱਲ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਉਹਨੂੰ ਆਪਣੇ ਘਰੋਂ ਚੁੱਪਚਾਪ ਬੈਠੇ ਨੂੰ ਪਟਿਆਲਿਓਂ ਚੱਕਿਆ ਗਿਆ। ਚੁਕਵਾਇਆ ਕਿਹਨੇ ਹੈ? Bagwantman, ਜਿਹੜੀ ਸਾਡੇ ਗੰਦੀ ਸਰਕਾਰ ਪੰਜਾਬ ਦੀ। ਤਾਂ ਮੈਂ ਚਾਹੂੰਗਾ 1.5 ਮਿੰਟ ਦੀ ਜਿਹੜੀ ਕਿ ਵੀਡੀਓ ਦੇ ਵਿੱਚ ਲੱਖਾ ਸਿੰਘ ਸਿਧਾਣਾ ਦੇ ਵਿਚਾਰ ਨੇ, ਜਿਹੜੇ ਕਿ ਨਿਸ਼ਾਨੇ ਨੇ ਸਿੱਧੇ ਆਮ ਆਦਮੀ ਪਾਰਟੀ ਦੇ, ਕਿ ਜਿਹੜੇ ਸਾਡੇ ਸਿੱਖਾਂ ਨੌਜਵਾਨਾਂ ਦੀ ਦੁਸ਼ਮਣ ਹੈ। ਇਹ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦਾ। ਮੈਂ ਚਾਹੂੰਗਾ ਤੁਸੀਂ ਪਹਿਲਾਂ ਇਹ ਥੋੜਾ ਜਿਹਾ ਵੀਡੀਓ ਸੁਣੋ, ਤਾਂ ਉਸ ਤੋਂ ਬਾਅਦ ਅਗਲੇ ਵਿਚਾਰ ਕਰਦੇ ਆਪਾਂ ਸਾਂਝੇ ਫਿਰ।
ਲਈ ਜਾਂਦੇ। ਸੋ ਆਓ ਆਪਾਂ ਡਟ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਪੀਲ ਕਰਦਾ, ਸਾਰੇ ਇਕੱਠੇ ਹੋ ਕੇ ਇਹਦਾ ਵਿਰੋਧ ਕਰੀਏ। ਵਾਹ ਤੇਰੇ ਭਗਵੰਤ ਸਿਆਂ, ਇੱਥੋਂ ਪਤਾ ਲੱਗਦਾ ਵੀ ਇੱਕ ਡਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ, ਇੰਨਾ ਡਰ, ਇੰਨਾ ਸਹਿਮ ਤੇਰੇ ਅੰਦਰ ਬਹਿ ਜਾਊਗਾ ਕਿ ਤੂੰ ਇੰਨਾ ਡਰ ਜਾਏਗਾ, ਇੰਨਾ ਕੰਬ ਜਾਏਗਾ ਕਿ ਤੂੰ ਇੱਕ ਜਿਹੜਾ ਬੰਦਾ ਤੇਰੀਆਂ ਕਮੀਆਂ ਕੱਢ ਰਿਹਾ ਤੱਥਾਂ ਦੇ ਆਧਾਰ ਦੇ ਉੱਤੇ, ਲਗਾਤਾਰ ਪਿਛਲੇ 2-2.5 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਤੁਹਾਡੀ, ਉਹ ਬੰਦਾ ਤੱਥਾਂ ਦੇ ਆਧਾਰ ਤੇ ਸਬੂਤਾਂ ਨਾਲ ਤੁਹਾਡੀਆਂ ਵੱਖੀਆਂ ਦੇ।
ਰਿਹਾ। ਲਗਾਤਾਰ ਤੁਹਾਡੀਆਂ ਜਿਹੜੀਆਂ ਨਾਕਾਮੀਆਂ ਨੇ, ਫੇਲ ਹੋਈ ਸਰਕਾਰ ਆ ਬੁਰੀ ਤਰ੍ਹਾਂ ਹਰ ਫਰੰਟ ਤੇ, ਹਰ ਪਾਸਿਓਂ, ਉਹ ਲਗਾਤਾਰ ਤੁਹਾਡੀਆਂ ਅੱਖਾਂ 'ਚ ਰੜਕਦਾ ਸੀ। ਬਹਾਨਾ ਬਣਾ ਲਿਆ ਜੀ ਇਹਦੇ IT ਕੋਈ ਜਿਹੜਾ ਕਾਨੂੰਨ ਆ, ਉਹਦੇ ਤਹਿਤ ਪਰਚਾ ਜਿਹੜਾ ਦਰਜ ਕਰਕੇ ਤੇ ਉਹਨੂੰ ਤੁਸੀਂ ਰਾਤ ਪਟਿਆਲਿਓਂ ਗ੍ਰਿਫਤਾਰ ਕਰਕੇ ਲੈ ਗਏ। ਸੋ ਮੈਂ ਪੰਜਾਬੀਓ ਗੱਲ ਕਰ ਰਿਹਾ ਮਾਲਵਿੰਦਰ ਸਿੰਘ ਮਾਲੀ ਦੀ, ਜਿਹੜਾ ਇਨਸਾਨ ਬੜੀ ਬੇਬਾਕੀ ਦੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਆਲੋਚਨਾ ਕਰਦਾ ਹੈ, ਸਾਰਥਕ ਆਲੋਚਨਾ ਕਰਦਾ ਹੈ, ਸੰਵਾਦ ਰਚਾਉਣ ਦੀ ਗੱਲ ਕਰਦਾ ਹੈ। ਵਿਰੋਧ ਕਰਨਾ ਕਿਸੇ ਵੀ ਗਲਤ ਗੱਲ ਦਾ ਹਰ ਬੰਦੇ ਨੂੰ ਇੱਥੇ ਹੱਕ ਆ।
ਦੇਖੋ ਪੰਜਾਬੀਓ, ਗੱਲ ਬਹੁਤ ਯਾਨੀ ਕਿ ਲੰਬੀ ਹੋ ਜਾਣੀ ਆ ਗੱਲ। ਬਾਈ ਲੱਖਾ ਸਿੰਘ ਸਿਧਾਣਾ ਨੇ ਕੀ ਕਿਹਾ, ਮੈਂ ਉਹਨਾਂ ਨੂੰ ਫੋਨ ਵੀ ਲਾਇਆ ਸੀ, ਨਹੀਂ ਲੱਗਿਆ, ਨਹੀਂ ਮੈਂ ਤੁਹਾਨੂੰ ਲਾਈਵ ਇਹ ਗੱਲ ਦਿਖਾਉਣੀ ਸੀ। ਪਰ ਹੁਣ ਗੱਲ ਕੀ ਹੈ, ਬਾਈ ਲੱਖਾ ਸਿੰਘ ਸਿਧਾਣਾ ਨੇ ਕਿਹਾ ਜਿਹੜੀ ਗੱਲ ਇੱਕ ਅਹਿਮ ਗੱਲ ਹੈ, ਜਿਹੜੀ ਤੁਹਾਡੇ ਦਿਲ ਦੇ ਉੱਤੇ ਚੋਟ ਲਾ ਦੇਣੀ ਹੈ, ਜਿੰਨੇ ਸਾਡੇ ਪੰਜਾਬ ਦੇ ਲੋਕ ਹੋ, ਚਾਹੇ ਸਾਡੇ ਸਿੱਖ ਨੌਜਵਾਨ ਨੇ, ਜਿਹੜੀ ਕਿ ਇਹਨਾਂ ਦੋਨਾਂ ਬੰਦਿਆਂ ਦੁਆਰਾ ਬੀਤੀ ਸੀ ਇਹ ਗੱਲ। ਕਿਹਦੇ? ਅਰਵਿੰਦ ਕੇਜਰੀਵਾਲ ਖੜਾ ਸੀ ਸਟੇਜ ਦੇ ਉੱਤੇ, ਤੇ ਜਿਹੜਾ ਕਿ ਚਰਨਜੀਤ ਸਿੰਘ ਚੰਨੀ ਹੈ, ਉਹਨੂੰ ਪਤਾ ਕੀ ਬੋਲਿਆ ਸੀ? ਉਹਨੂੰ ਕਿਹਾ ਸੀ ਕਿਸੇ ਗੱਲ ਪਿੱਛੇ, ਕਹਿੰਦਾ ਤੁਸੀਂ ਕੀ ਰਿਸ਼ਤਾ ਕਰਨਾ। ਤੇ ਜਿਹੜਾ ਇਹ Bagwantman ਹੈ, ਇਹ ਸਟੇਜ ਦੇ ਉੱਤੇ ਖੜਾ ਦੰਦ ਕੱਢ ਰਿਹਾ ਸੀ, ਤਾੜੀਆਂ ਮਾਰ ਰਿਹਾ ਸੀ, ਨਾਅਰੇ ਲਾ ਰਿਹਾ ਸੀ ਜ਼ੋਰ-ਜ਼ੋਰ ਦੀ ਕਿ ਇਹ ਇੱਕ ਪੰਜਾਬੀ ਦੀ ਤੇ ਇਹ ਆਪਣੇ ਮਤਲਬ ਇੱਕ ਮੁੱਖ ਮੰਤਰੀ ਦੀ ਛਵੀ ਹੁੰਦੀ ਹੈ ਯਾਰ। ਸਾਡੇ ਸਾਬਕਾ ਮੰਤਰੀ ਹੋਣ, ਪੰਜਾਬ ਦਾ ਇੱਕ ਪੰਜਾਬੀ ਬੰਦਾ ਹੋਵੇ ਤੇ ਦਿੱਲੀ ਦੇ ਉਸ ਗੰਦੇ ਜਿਹੇ ਬੰਦੇ ਤੋਂ ਐਡੀ ਵੱਡੀ ਗੱਲ ਕਹਵਾ ਦਿੱਤੀ ਯਾਰ। ਹੋਊਗਾ ਉਹ ਮੁੱਖ ਮੰਤਰੀ ਆਪਦੇ ਘਰੇ ਹੋਣਾ, ਪਰ ਸਾਡੇ ਪੰਜਾਬ ਦੇ ਲਈ, ਸਾਡੇ ਪੰਜਾਬ ਦੇ ਨੌਜਵਾਨਾਂ ਦੇ ਲਈ ਜੇਕਰ ਕੋਈ ਬੋਲੂਗਾ ਤਾਂ ਅਸੀਂ ਉਹਦਾ ਮੂੰਹ ਤੋੜ ਜਵਾਬ ਦੇਣ ਜਾਣਦੇ ਹਾਂ। ਤਾਂ Bagwantman ਕੌਲੀ ਝੱਟ ਬੰਦਾ ਉਹਦਾ, ਜਿਹੜਾ ਕਿ ਕੱਲ੍ਹ ਵੀ ਬੇਇੱਜ਼ਤੀ ਕਰਵਾ ਕੇ ਹਟਿਆ ਪਰਸੋਂ, ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚੋਂ ਛੁੱਟ ਕੇ ਆ ਰਿਹਾ ਸੀ, ਪਹਿਲਾਂ ਹੀ ਵੱਜਿਆ ਹਲਕੇ ਕੁੱਤੇ ਵਾਂਗੂ ਮੂਹਰੇ, ਕਹਿੰਦਾ ਮੈਂ ਛੇਤੀ ਜਾ ਕੇ ਜੱਫੀ ਪਾਉਣੀ ਆ। ਮੈਂ ਉਹਨੂੰ ਮਤਲਬ ਐ ਮਤਲਬ ਦਿਖਾ ਰਿਹਾ ਸੀ ਵੀ ਮੈਂ ਤੇਰਾ ਬਾਹਲਾ ਜ਼ਿਆਦਾ ਪ੍ਰੇਮੀ ਆ, ਵੀ ਮੈਂ ਤੇਰਾ ਚੇਲਾ ਸਾਰਿਆਂ ਤੋਂ ਵੱਡਾ, ਵੀ ਮੈਂ ਆ ਤੇਰਾ ਪਾਲਤੂ ਸਾਰਿਆਂ ਤੋਂ ਵਧੀਆ। ਤਾਂ ਜਦੋਂ ਗਿਆ ਤਾਂ ਤੁਸੀਂ ਸਾਰਿਆਂ ਨੇ ਇਹ, ਮੈਂ ਇਸ ਤੇ ਵੀਡੀਓ ਬਣਾਉਣੀ ਸੀ ਪਰ ਮੈਂ ਨਹੀਂ ਬਣਾਈ, ਮੈਨੂੰ ਪਤਾ ਵੀ ਤੁਸੀਂ ਦੇਖ ਚੁੱਕੇ ਹੋ ਉਸ ਗੱਲ ਨੂੰ, ਪਰ ਮੈਂ ਫਿਰ ਵੀ ਤੁਹਾਨੂੰ ਦੱਸ ਦਿੰਨਾ ਵੀ ਜਿਹੜਾ ਸਟੇਜ ਦੇ ਉੱਤੇ ਤੁਸੀਂ ਦੁਬਾਰੇ ਦੇਖ ਲਿਓ, ਇਹ ਬੰਦੇ ਨੇ ਜਦੋਂ ਗਿਆ, ਅਰਵਿੰਦ ਕੇਜਰੀਵਾਲ ਆਪਦੀ ਸੀਟ ਦੇ ਉੱਤੇ ਬਹਿ ਗਿਆ, ਭੱਜ ਕੇ ਹਲਕੇ ਕੁੱਤੇ ਵਾਂਗੂ ਜਾ ਕੇ ਬੈਠਾ ਕੁਰਸੀ ਦੇ ਨਾਲ ਉਹਦੇ, ਉਹ ਝਾਕਿਆ ਵੀ ਨਹੀਂ ਬੰਦਾ। ਤੁਸੀਂ ਬਕਾਇਦਾ ਦੇਖ ਸਕਦੇ ਹੋ, ਇਹਦੀ ਮੀਡੀਆ ਦੇ ਉੱਤੇ ਬਦਨਾਮੀ ਵੀ ਹੋ ਰਹੀ ਹੈ। ਤੁਸੀਂ ਹੁਣ ਮੇਨ ਮੁੱਦੇ ਤੇ ਆ ਜਾਓ, ਚਲੋ ਇਹ ਤਾਂ ਗੱਲ ਬਾਅਦ ਚ ਕਰਦੇ ਆ। ਜਿਹੜੇ ਬੰਦੇ ਖੁਦ ਜੇਲ੍ਹ ਦੇ ਵਿੱਚ ਰਹਿੰਦੇ ਨੇ, ਉਹ ਕਹਿੰਦੇ ਨੇ ਕਿ ਆ ਕੇ ਕੀ ਕਿਹਾ ਸੀ ਕੇਜਰੀਵਾਲ ਨੇ, ਕਹਿੰਦਾ ਜਿਹੜੀ ਆ ਬੀਜੇਪੀ ਹੈ ਇਹ ਨਜਾਇਜ਼ ਪਰਚੇ ਪਾਉਂਦੀ ਹੈ ਸਾਡੇ ਉੱਤੇ, ਨਜਾਇਜ਼ ਜਾਨੀ ਸਾਨੂੰ ਜੇਲ੍ਹ ਦੇ ਵਿੱਚ ਧੱਕਿਆ ਜਾ ਰਿਹਾ। ਤੇ ਹੁਣ ਤੁਸੀਂ ਦੱਸੋ, ਆਪਦੇ ਵਾਰੀ ਮਾਰਦੇ ਆ ਚੀਕਾਂ ਵੀ ਅਸੀਂ ਤਾਂ ਫਿਰੀਏ ਆਜ਼ਾਦ, ਸਾਡੇ ਨੌਜਵਾਨਾਂ ਤੇ NSA ਲਾ ਦਈਏ। ਆ ਜਿਹੜਾ ਹੁਣ ਬੰਦਾ ਚੱਕਿਆ ਮਾਲਵਿੰਦਰ ਸਿੰਘ ਮਾਲੀ, ਕੀ ਕਸੂਰ ਸੀ ਉਹਦਾ? ਉਹ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਸੱਚ ਜਿਹੜਾ ਕਿ ਬੋਲਦਾ ਸੀ, ਉਹ ਚੁੱਭਦਾ ਸੀ। ਆ ਬਾਈ ਲੱਖਾ ਸਿੰਘ ਸਿਧਾਣਾ ਨੇ ਵੀ ਕਿਹਾ ਵੀ ਉਹ ਚੁੱਭਦਾ ਸੀ, ਰੜਕਦਾ ਸੀ। ਮੈਂ ਸਾਰੇ ਪੰਜਾਬ ਨੂੰ ਅਪੀਲ ਕਰਦਾ, ਸਾਡੇ ਪੰਜਾਬੀਆਂ ਨੂੰ, ਕੋਈ ਡਰਨ ਦੀ ਲੋੜ ਨਹੀਂ ਇਹਨਾਂ ਤੋਂ, ਕਿਉਂਕਿ ਇਹਨਾਂ ਦੀ ਫੱਟੀ ਪੁੱਚੀ ਪਈ ਹੈ। ਮੈਂ ਉਹਦੇ ਵੀ ਕਿਹਾ ਸੀ ਪੰਜਾਬੀਓ, ਇਹਨਾਂ ਦੀ ਜਾਨ ਆਪਣੀ ਮੁੱਠੀ ਦੇ ਵਿੱਚ ਹੈ, ਤੁਹਾਡੀ ਮੁੱਠੀ ਦੇ ਵਿੱਚ ਹੈ, ਜਦੋਂ ਚਾਹੋ ਇਹਨਾਂ ਦੀ ਗਰਦਨ ਮਰੋੜ ਸਕਦੇ ਹੋ। ਇਹ ਕੁਝ ਨਹੀਂ ਕਰ ਸਕਦੇ। ਇੱਕ ਦਿੱਲੀ ਦਾ ਲਾਲਾ, ਸਾਡੇ ਪੰਜਾਬ ਦੀ ਇੱਥੋਂ ਗਵਰਨਮੈਂਟ ਚੱਲ ਰਹੀ ਹੈ, ਉਹਦੇ ਕਾਰਨ ਤਾਂ ਉਹਦੇ ਵੀ ਛੱਕੇ ਛੁਡਾ ਰੱਖੇ ਸਾਡੇ ਗੁਰੂ ਗੋਬਿੰਦ ਸਿੰਘ ਨੇ। ਹੁਣ ਤੁਸੀਂ ਕਹੋਗੇ ਗੁਰੂ ਗੋਬਿੰਦ ਸਿੰਘ ਦਾ ਰੋਲ ਕਿੱਥੋਂ ਦੀ ਆ ਗਿਆ? ਮੈਂ ਦੱਸਦਾ ਤੁਹਾਨੂੰ, ਮੈਂ ਕੱਲ ਕਿਹਾ ਸੀ ਵੀ ਇਹਨਾਂ ਲਈ ਹੋਣਗੇ ਸਾਡੇ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ, ਪਰ ਸਾਡੇ ਲਈ ਉਹ ਤਪਸਵੀ ਨੇ, ਤਪੱਸਿਆ ਕਰ ਰਹੇ ਨੇ, ਗੁਰੂ ਦਾ ਨਾਮ ਜਪ ਰਹੇ ਨੇ। ਤਾਂ ਉਸੇ ਗੁਰੂ ਦੇ ਪ੍ਰਕਾਸ਼ ਨੇ ਇਹਨਾਂ ਦੀਆਂ ਜਿਹੜੀਆਂ ਦੋਨੇ ਪਾਰਟੀਆਂ ਨੇ, ਮਤਲਬ ਦੋਨੇ ਸਟੇਟਾਂ ਦੇ ਵਿੱਚ ਪਾਰਟੀ ਹੈ ਜਿਹੜੀ ਕਿ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ, ਇਹ ਸਾਰੀਆਂ ਦਾ ਤਖਤਾ ਪਲਟ ਕਰ ਦਿੱਤਾ ਸਾਡੇ ਗੁਰੂ ਸਾਹਿਬ ਨੇ। ਕਿਵੇਂ? ਉਧਰੋਂ ਅਰਵਿੰਦ ਕੇਜਰੀਵਾਲ ਜਿਹੜਾ ਸੜਿਆ ਜਿਹਾ ਮੁੱਖ ਮੰਤਰੀ ਹੈ, ਉਹਦੀ ਕੁਰਸੀ ਉਹਦੇ ਕੋਲੇ ਨਹੀਂ ਰਹੀ, ਇਹ ਤੁਸੀਂ ਸਾਰੇ ਜਾਣਦੇ ਹੋ। ਤੇ ਇੱਧਰਲੇ ਪਾਸੇ ਆਹ ਜਿਹੜਾ ਬੁੱਚੜ ਹੈ, ਇਹਦਾ ਵੀ ਤਖਤਾ ਪਲਟ ਹੋ ਗਿਆ, ਕਿਉਂਕਿ ਇਹਦੇ ਤੋਂ ਵੀ ਜਿਹੜਾ ਕਿ ਕਰਤਾਰ ਰੰਧਾਵਾ, ਇਹਨਾਂ ਦੀ ਹੀ ਪਾਰਟੀ ਦਾ ਲੀਡਰ, ਉਹ ਅਸਤੀਫਾ ਮੰਗਣ ਦੀ ਗੱਲ, ਉਹਨੂੰ ਮੁੱਖ ਮੰਤਰੀ ਬਣਾਉਣ ਦੇ ਜਿਹੜੇ ਕਿ ਵਿਚਾਰ ਚੱਲ ਰਹੇ ਨੇ। ਤਾਂ ਹੁਣ ਤੁਸੀਂ ਦੱਸੋ, ਇਹਨਾਂ ਦੇ ਪੱਲੇ ਦੱਲੇ ਕੁਛ ਨਹੀਂ, ਤਾਂ ਡੰਡੇ ਵਜਾਉਣਗੇ। ਉਹ ਕਹਿੰਦਾ ਮੈਨੂੰ ਜਨਤਾ ਚੁਣੂਗੀ ਤਾਂ ਮੈਂ ਫੇਰ ਬਣੂਗਾ। ਜਨਤਾ ਦਾ ਕੀ ਸਾਲਾ ਲੱਗਦਾ ਹੁਣ? ਜਨਤਾ ਨੇ ਜਵਾਬ ਦਿੱਤਾ, ਨਹੀਂ ਆਉਂਦੀ ਜਨਤਾ ਇਹਨਾਂ ਦੇ ਝਾਂਸਿਆਂ 'ਚ। ਪੰਜਾਬੀਓ, ਗੁੱਸਾ ਚੜ੍ਹਦਾ ਜਦੋਂ ਸਾਡੇ ਪੰਜਾਬ ਦੇ ਉੱਤੇ, ਸਾਡੇ ਸਿੱਖਾਂ ਨੌਜਵਾਨਾਂ ਦੇ ਉੱਤੇ ਜਾਂ ਸੱਚ ਬੋਲਣ ਵਾਲੇ ਬੰਦਿਆਂ ਦੇ ਉੱਤੇ ਜਦੋਂ ਇਹ ਪਾਰਟੀ ਆਪਦਾ ਕੋਈ ਜ਼ੋਰ ਚਲਾਉਂਦੀ ਹੈ, ਉਦੋਂ ਸਾਡਾ ਵੀ ਖੂਨ ਖੌਲ ਜਾਂਦਾ। ਜਦੋਂ ਤਾਂ ਆਪ ਨੂੰ ਜੇਲ੍ਹ ਹੁੰਦੀ ਹੈ, ਅੱਛਾ ਇਹਨਾਂ ਲਈ ਤਾਂ ਜੇਲ੍ਹ ਹੈ, ਦੂਜਿਆਂ ਲਈ ਕੀ ਆ ਉਹ? ਕੀ ਗੱਲ ਆ, ਸਾਡੇ Amritpal Singh ਹੋਰੀਂ ਘੁੰਮਣ ਗਏ ਨੇ ਡਿਬਰੂਗੜ੍ਹ, ਇਹ ਕਹਿੰਦਾ ਮੈਨੂੰ ਜੇਲ੍ਹ ਹੋ ਗਈ ਜੀ, 6 ਮਹੀਨੇ ਕੱਟ ਲਏ। ਆਹ ਦੂਜੇ ਨੂੰ ਵੀ ਹੋਈ ਸੀ, ਇੱਕ ਗੰਜਾ ਜਿਹਾ ਹੁੰਦਾ ਜਿਹੜਾ ਨਾਲ ਇਹਦੇ ਕੇਜਰੀਵਾਲ ਦੇ, ਉਹਦਾ ਨਾਂ ਭੁੱਲ ਗਿਆ ਮੈਂ, ਪਤਾ ਨਹੀਂ ਕੀ ਹੈਗਾ, ਇਹਦੇ ਨਾਲ ਹੀ ਹੁੰਦਾ ਸੀ, ਪੀਏ ਆ ਮੇਰਾ ਖਿਆਲ ਉਹਦਾ। ਪਰ ਮੈਂ ਕਹਿੰਦਾ ਵੀ ਸਾਡੇ ਜਿਹੜੇ ਸਿੱਖ ਨੇ ਯਾਰ, ਉਹਨਾਂ ਲਈ ਤਾਂ ਇਹ ਜੇਲ੍ਹ ਹੈ, ਨਹੀਂ ਉਹਨਾਂ ਲਈ ਤਾਂ ਇਹ ਘੁੰਮਣ ਗਏ ਹੋਏ ਆ ਸਾਡੇ ਵਾਲੇ ਤਾਂ, ਜਿਵੇਂ ਕਿ ਅੰਮ੍ਰਿਤਪਾਲ ਵਰਗੇ। ਇਹ ਜਦੋਂ ਫਸ ਜਾਂਦੇ ਨੇ, ਕਹਿੰਦੇ ਸਾਨੂੰ ਤਾਂ ਜੇਲ੍ਹ ਹੋ ਗਈ ਜੀ, ਧੱਕਾ ਕੀਤਾ ਬੀਜੇਪੀ ਨੇ। ਨਾ ਤੁਸੀਂ ਕੀ ਕਰਦੇ ਹੋ ਸਾਡੇ ਪੰਜਾਬ ਦੇ ਸਿੱਖਾਂ ਨੌਜਵਾਨਾਂ ਨਾਲ ਤੇ ਜਿਹੜੀਆਂ ਬੋਲਦੀਆਂ ਆਵਾਜ਼ਾਂ ਨੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋ? ਸੱਚ ਫਿਰ ਸੁਣਿਆ ਨਹੀਂ ਨਾ ਜਾਂਦਾ, ਹਿੰਮਤ ਹੈ ਨਹੀਂ। ਲੈ ਪੰਜਾਬੀਓ, ਮੇਰੀ ਅਪੀਲ ਆ ਤੁਹਾਨੂੰ, ਦੱਬ ਕੇ ਨਾ ਵੀਡੀਓ ਨੂੰ ਮੇਰਾ ਵੀਰ ਇੰਨਾ ਸ਼ੇਅਰ ਕਰਨਾ ਕਿ ਇਹਨਾਂ ਦਾ ਜਿਹੜੇ ਕਿ ਹਰਾਮਖੋਰਾਂ ਨੇ, ਇਹਨਾਂ ਨੇ ਇੰਨਾ ਤਹਿਲਕਾ ਮਚਾਇਆ ਆਪਣੇ ਪੰਜਾਬ ਦੇ ਵਿੱਚ, ਇਹਨਾਂ ਨੂੰ ਇਹਨਾਂ ਦੀ ਅੰਜਾਮ ਤੱਕ ਪਹੁੰਚਾ ਦਿਓ। ਜਦੋਂ ਪੰਜਾਬੀਓ ਆਪਾਂ ਵੋਟਾਂ ਪਾ ਸਕਦੇ ਹਾਂ ਯਾਰ, ਥੱਲੇ ਨਹੀਂ ਲਾਹ ਸਕਦੇ। ਮੈਂ ਕਿੰਨੇ ਵਾਰ ਜ਼ਿਕਰ ਕੀਤਾ ਵੀ 92 ਸੀਟਾਂ ਦੇਣ ਵਾਲੇ ਕੌਣ ਆ? ਅਸੀਂ ਆ। ਲਾਹੁਣ ਵਾਲਾ ਕੌਣ ਆ? ਅਸੀਂ ਆ। ਜਾਗੋ, ਕੀ ਗੱਲ ਹੈ, ਚੁੱਪ ਕਿਉਂ ਹੋ? ਕੋਈ ਗੱਲ ਨਹੀਂ, ਆਉਣ ਦੇ ਸਮਾਂ ਇਹਨਾਂ ਦਾ, ਵੈਸੇ ਤਾਂ ਸਮਾਂ ਆਉਂਦਾ ਨਹੀਂ, 2.5 ਸਾਲ ਜਿਹੜੇ ਵਿੱਚ ਹੀ ਰਹਿੰਦੇ ਨੇ, ਇਹ ਵੀ ਰਗੜ ਫਗੜ ਹੋ ਗਏ ਇਹਨਾਂ ਦੇ। ਉਹ Bagwantman ਨਹੀਂ, ਉਹ ਕਿਸੇ ਹੋਰ ਦੇ ਨਾਮ ਲਿਖ ਤੇ ਵਾਹਿਗੁਰੂ ਨੇ। ਤਾਂ ਹੁਣ ਮੇਰੀ ਅਪੀਲ ਆ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਲਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜਾ ਮੈਂ ਪਾਉਂਗਾ ਪੰਜਾਬ ਦੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ, ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਧੰਨਵਾਦ ਜੀ।
ਵੀਰੋ, Bagwantman ਵੇਖੋ ਕਿੱਡੀਆਂ ਮਾੜੀਆਂ ਕੰਮਾਂ ਤੇ ਉਤਰ ਆਇਆ, ਕਿੱਡੀਆਂ ਭੂੰਡੀਆਂ ਹਰਕਤਾਂ ਕਰ ਰਿਹਾ ਵੈ ਕਿ ਮਲਵਿੰਦਰ ਸਿੰਘ ਮਾਲੀ ਜਿਹੜਾ ਕਿ ਸੱਚ ਵਿਖਾ ਰਿਹਾ ਸੀ ਸਬੂਤਾਂ ਦੇ ਆਧਾਰ ਦੇ ਉੱਤੇ। ਵੀਰੋ, ਕੋਈ ਵੀ ਗੱਲ ਹੈ, ਅਗਰ ਕੋਈ ਬੰਦਾ ਸਬੂਤਾਂ ਦੇ ਆਧਾਰ ਦੇ ਉੱਤੇ ਸੱਚ ਵਿਖਾਉਂਦਾ ਵੈ ਲੋਕਾਂ ਨੂੰ, ਲੋਕਾਂ ਨੂੰ ਅਸਲੀਅਤ ਦੇ ਨਾਲ ਕਰਦਾ ਵੈ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਪੰਜਾਬ ਸਰਕਾਰ ਕੀ ਕਰ ਰਹੀ ਹੈ, ਇਸ ਚੀਜ਼ ਦਾ ਬਹਾਨਾ ਬਣਾ ਕੇ ਜਨਾਬ ਉਹਨੂੰ ਅੰਦਰ ਕਰ ਦਿੱਤਾ ਗਿਆ ਵੈ। ਭਾਈ Amritpal Singh ਦਾ ਕੀ ਮਸਲਾ ਸੀ ਕਿ Amritpal Singh ਵੀ ਹੱਕ ਦੀ ਗੱਲ ਕਰਦਾ ਸੀ, ਲੋਕਾਂ ਨੂੰ ਦੱਸਦਾ ਸੀ ਕਿ ਸਰਕਾਰ ਉਹਨਾਂ ਨਾਲ ਕੀ ਕਰ ਰਹੀ ਹੈ, ਅਸਲ ਸਰਕਾਰ ਦੀਆਂ ਗੱਲਾਂ ਦੱਸ ਰਿਹਾ ਸੀ। ਇਸ ਕਰਕੇ ਭਾਈ Amritpal Singh ਨੂੰ ਵੀ ਅੰਦਰ ਪਾ ਦਿੱਤਾ। ਤੇ Navjotsidhu ਵੀਰੋ, ਉਹਨਾਂ ਦਾ ਵੀ ਸਾਥੀ ਜਿਹੜਾ ਉਹ ਵੀ ਕੰਮ ਕਰ ਰਿਹਾ ਸੀ, ਮਾਲੀ ਸਿੰਘ ਜਿਹੜੇ, ਉਹਨਾਂ ਨੂੰ ਵੀ ਅੰਦਰ ਪਾ ਦਿੱਤਾ। ਵੀਰੋ, ਅਸਲ ਦੇ ਵਿੱਚ ਪੰਜਾਬ ਸਰਕਾਰ ਕਰ ਕੀ ਰਹੀ ਹੈ? ਪੰਜਾਬ ਗੌਰਮੈਂਟ ਜਿਹੜਾ ਵੀ ਉਹਦੇ ਖਿਲਾਫ ਕੋਈ ਗੱਲ ਕਰਦਾ ਵੇ, ਉੱਤੇ ਪਰਚੇ ਪਾ ਦਿੰਦੀ ਹੈ, ਉਹਨਾਂ ਨਾਲ ਮਾਰ ਕੁਟਾਈ ਕਰਦੀ ਹੈ, ਉਹਦੀ ਆਵਾਜ਼ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਵੀਰੋ, ਇਹ ਸਰਕਾਰ ਨਹੀਂ, ਇਹ ਗੁੰਡਾਗਰਦੀ ਹੈ, ਇਹ ਬਦਮਾਸ਼ੀ ਹੈ, ਜਿਹੜਾ ਕਿ Bagwantman ਸਾਹਿਬ ਆਪਣੀ ਪਾਰਟੀ ਨਾਲ ਮਿਲ ਕੇ ਇਹ ਬਦਮਾਸ਼ੀ ਕਰ ਰਹੇ ਹੈ। ਤੇ ਜਿਹੜਾ ਜਿਹੜਾ ਉਹਦੀ ਬਦਮਾਸ਼ੀ ਦੇ ਖਿਲਾਫ ਆਵਾਜ਼ ਚੁੱਕੇਗਾ, ਉਹਦੇ ਉੱਤੇ ਫਿਰ ਪਰਚੇ ਹੀ ਹੈ। ਇਹ ਵੀਰੋ, ਹੁਣ ਇਹ ਤੁਸੀਂ ਫੈਸਲਾ ਕਰਨਾ ਵੈ ਕਿ Bagwantman ਨੂੰ ਵੋਟ ਦੁਬਾਰਾ ਦੇਣੇ ਹੈ ਜਾਂ ਕਿ ਨਹੀਂ ਦੇਣੇ। ਵੀਰੋ, ਜੋ ਕੁਝ Bagwantman ਕਰ ਰਿਹਾ, ਕੀ ਇਹ ਠੀਕ ਕਰ ਰਿਹਾ ਵੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।